ਮਿਨਿਸਟਰੀ ਆਫ ਡਿਫੈਂਸ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ, ਜਿਸ ਪ੍ਰੈਸ ਨੋਟ ਦੇ ਵਿੱਚ ਇਹ ਦੱਸਿਆ ਗਿਆ ਕਿ ਪਾਕਿਸਤਾਨ ਦੇ ਨਿਸ਼ਾਨੇ ਤੇ ਭਾਰਤ ਦੇ ਕਿਹੜੇ-ਕਿਹੜੇ ਸ਼ਹਿਰ ਸੀਗੇ। ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਹੈਰਾਨੀਜਨਕ ਨਾਮ ਸੀਗਾ ਚੰਡੀਗੜ੍ਹ ਦਾ। ਚੰਡੀਗੜ੍ਹ ਨੂੰ ਕਿਉਂ ਨਿਸ਼ਾਨਾ ਬਣਾਉਣਾ ਚਾਹੁੰਦਾ ਸੀ ਪਾਕਿਸਤਾਨ? ਕਿਉਂਕਿ ਚੰਡੀਗੜ੍ਹ ਦੇ ਵਿੱਚ ਏਅਰ ਬੇਸ ਹੈਗਾ, ਏਅਰਪੋਰਟ ਹੈਗਾ। ਇਸ ਤੋਂ ਇਲਾਵਾ ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੀ ਰਾਜਧਾਨੀ ਹੈਗੀ ਆ। ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਹੈ, ਚੰਡੀਗੜ੍ਹ ਦੇ ਵਿੱਚ ਸਕੱਤਰੇਤ ਹੈਗਾ ਦੋਨੇ ਸਟੇਟਾਂ ਦੇ, ਪੰਜਾਬ ਅਤੇ ਹਰਿਆਣਾ ਦੇ। ਇਸ ਕਰਕੇ ਚੰਡੀਗੜ੍ਹ ਬਹੁਤ ਇੰਪੋਰਟੈਂਟ ਹੈ। ਇਸ ਦੇ ਨਾਲ ਨਾਲ ਚੰਡੀਗੜ੍ਹ ਜਿਹੜਾ ਹੈਗਾ ਉਹ ਕਾਫੀ ਟੂਰਿਸਟ ਪਲੇਸ ਵੀ ਮੰਨਿਆ ਜਾਂਦਾ ਤੇ ਇਸ ਟੂਰਿਸਟ ਪਲੇਸ ਨੂੰ ਇਸੇ ਕਰਕੇ ਜਿਹੜਾ ਹੈਗਾ ਉਹ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਸੀਗੀ ਪਾਕਿਸਤਾਨ ਦੀ ਆਰਮੀ, ਲੇਕਿਨ ਭਾਰਤ ਵੱਲੋਂ, ਭਾਰਤ ਦੀ ਸੈਨਾ ਵੱਲੋਂ ਇਸ ਨੂੰ ਨਾਕਾਮ ਕਰ ਦਿੱਤਾ ਗਿਆ। ਹੁਣ ਇੱਕ ਐਸੀ ਤਸਵੀਰ ਤੁਹਾਨੂੰ ਦਿਖਾਵਾਂਗੇ। ਮੇਰੇ ਪਿੱਛੇ ਜੋ ਟੈਂਕ ਤੁਸੀਂ ਦੇਖ ਰਹੇ ਹੋ, ਇਹ ਟੈਂਕ, ਇਹ ਉਹ ਟੈਂਕ ਹੈਗਾ ਜਿਹੜਾ ਉੱਨੀ ਸੌ ਪੈਂਹਠ ਦੀ ਜੰਗ ਦੇ ਵਿੱਚ ਪਾਕਿਸਤਾਨ ਦਾ ਟੈਂਕ ਸੀਗਾ, ਜਿਹੜਾ ਕਿ ਕੈਪਚਰ ਕੀਤਾ ਗਿਆ ਸੀ ਇੰਡੀਆ ਵੱਲੋਂ। ਹੁਣ ਇਹ ਟੈਂਕ ਇੰਡੀਆ ਦੇ ਵਿੱਚ ਖੜਾ। ਤੁਸੀਂ ਸੋਚ ਰਹੇ ਹੋਗੇ ਕਿ ਇੰਡੀਆ 'ਚ ਕਿਉਂ? ਕਿਉਂਕਿ ਇਹ ਇੰਡੀਅਨ ਫੋਰਸ ਵੱਲੋਂ, ਇੰਡੀਅਨ ਆਰਮੀ ਵੱਲੋਂ ਇਸ ਨੂੰ ਕੈਪਚਰ ਕਰ ਲਿਆ ਗਿਆ ਸੀ, ਯਾਨੀ ਕਿ ਇਸ ਨੂੰ ਆਪਣੇ ਕੋਲੇ ਰੱਖ ਲਿਆ ਸੀ, ਕਿਉਂਕਿ ਪੈਂਹਠ ਦੀ ਜੰਗ ਜਿਹੜੀ ਜਿੱਤ ਚੁੱਕੇ ਸੀ ਤੇ ਇੰਡੀਆ ਦੇ ਵਿੱਚ ਆ ਗਿਆ ਸੀ। ਉਸ ਤੋਂ ਬਾਅਦ ਜਗ੍ਹਾ ਜਗ੍ਹਾ ਤੇ ਇਹੋ ਜਿਹੇ ਅਠੱਤੀ ਟੈਂਕ ਜਿਹੜੇ ਹੈਗੇ ਨੇ, ਉਹਨਾਂ ਨੂੰ ਨੁਮਾਇਸ਼ ਦੇ ਤੌਰ ਤੇ ਖੜਾ ਕੀਤਾ ਗਿਆ। ਤਾਂ ਇਹ ਪਾਕਿਸਤਾਨ ਦੀ ਹਾਰ ਦੀ ਨਿਸ਼ਾਨੀ ਹੈ। ਤੁਸੀਂ ਦੇਖੋ, ਇਹ ਟੈਂਕ ਪਾਕਿਸਤਾਨ ਦਾ ਜਿਹੜਾ ਭਾਰਤ ਦੇ ਵਿੱਚ ਖੜਾ ਹੋਇਆ। ਤਾਂ ਇਹ Patton Tank ਹੈਗਾ ਜਿਹੜਾ ਕਿ ਐਮ ਸੰਤਾਲੀ ਇਹਨੂੰ ਕਿਹਾ ਜਾਂਦਾ ਤੇ ਇਹ ਜਿਹੜਾ ਉੱਨੀ ਸੌ ਪੈਂਹਠ ਦੀ ਇੰਡੋ ਪਾਕ ਵਾਰ ਦੇ ਵਿੱਚ ਕੈਪਚਰ ਕੀਤਾ ਗਿਆ ਸੀ। ਦੇਖੋ, ਇਸ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਥੇ ਖੜਾਇਆ ਗਿਆ ਸੀ। ਉਸ ਤੋਂ ਬਾਅਦ ਲੋਕ ਇੱਥੇ ਆਉਂਦੇ ਵੀ ਆ, ਸੈਲਫੀਆਂ ਵੀ ਲੈਂਦੇ ਆ। ਤਾਂ ਇਹ ਭਾਰਤ ਦੇ ਵਿੱਚ ਪਾਕਿਸਤਾਨ ਦੀ ਹਾਰ ਦਾ ਇੱਕ ਸਿੰਬਲ ਹੈਗਾ। ਪਾਕਿਸਤਾਨ ਜਿਹੜਾ ਕਿ ਚੰਡੀਗੜ੍ਹ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਉਹ ਇੱਕ ਵਾਰੀ ਸੋਚ ਲਵੇ ਕਿ ਇਹ ਜਿਹੜਾ ਟੈਂਕ ਹੈ ਉਹ ਪਹਿਲਾਂ ਹੀ ਹਾਰ ਦੀ ਨਿਸ਼ਾਨੀ ਦੇ ਤੌਰ ਤੇ ਚੰਡੀਗੜ੍ਹ ਦੇ ਵਿੱਚ ਖੜਾ, ਤਾਂ ਚੰਡੀਗੜ੍ਹ ਤੇ ਦੁਬਾਰਾ ਅਟੈਕ ਕਰਨ ਬਾਰੇ ਸੌ ਵਾਰ ਸੋਚਣਾ ਪਏਗਾ ਪਾਕਿਸਤਾਨ ਨੂੰ। ਤਾਂ ਇਸ ਤਰੀਕੇ ਦੇ ਜਿਹੜੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਠੱਤੀ ਟੈਂਕ ਖੜੇ ਨੇ ਹਰ ਜਿਹੜੇ ਸ਼ਹਿਰ ਦੇ ਵਿੱਚ, ਕਈ ਸ਼ਹਿਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਲਗਾਏ ਗਏ ਨੇ। ਤਾਂ ਪਾਕਿਸਤਾਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਭਾਰਤ ਨੂੰ ਡਰਾਉਣ ਦੀਆਂ, ਭਾਰਤ ਤੇ ਅਟੈਕ ਕਰਨ ਦੀਆਂ, ਲੇਕਿਨ ਉਹਨਾਂ ਦੇ ਮਨਸੂਬੇ ਭਾਰਤੀ ਫੌਜ ਵੱਲੋਂ ਜਿਹੜਾ ਹੈਗਾ ਉਹ ਪੂਰੇ ਨਹੀਂ ਹੋਣ ਦਿੱਤੇ ਜਾ ਰਹੇ। ਲੇਕਿਨ ਹਾਲਾਤ ਸਰਹੱਦਾਂ ਦੇ ਉੱਤੇ, ਬਾਰਡਰ ਦੇ ਉੱਤੇ ਕਾਫੀ ਪੈਨਿਕ ਦੇ ਬਣੇ ਹੋਏ ਨੇ। ਹਾਲਾਂਕਿ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ, ਲੇਕਿਨ ਭਾਰਤੀ ਫੌਜ ਲਗਾਤਾਰ ਜੰਗ ਦੇ ਲਈ ਤਿਆਰ ਦਿਖ ਰਹੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC News, ਚੰਡੀਗੜ੍ਹ।